ਸਤਿ ਸ਼੍ਰੀ ਅਕਾਲ। ਸਾਂਝੇ ਚੁੱਲ੍ਹੇ 'ਤੇ ਤੁਹਾਡਾ ਸਵਾਗਤ ਆ ਜੀ। ਅੱਜ ਆਪਾਂ ਬਣਾਵਾਂਗੇ ਐਗ ਕਰੀ। ਐਗ ਕਰੀ ਬਣਾਉਣ ਦੇ ਲਈ ਆਪਾਂ ਨੇ ਇੱਕ ਫਰਾਈ ਪੈਨ ਲੈ ਲਿਆ। ਉਹਦੇ ਵਿੱਚ ਆਪਾਂ ਇਹਨੂੰ ਗਰਮ ਕਰਕੇ ਇਹਦੇ ਵਿੱਚ ਆਪਾਂ ਆਂਡੇ ਪਾ ਲਵਾਂਗੇ। ਤਿੰਨ ਮੈਂ ਆਂਡੇ ਲਏ ਆ, ਉਹਨਾਂ ਤਿੰਨਾਂ ਨੂੰ ਆਪਾਂ ਫਰਾਈ ਪੈਨ ਦੇ ਵਿੱਚ ਪਾ ਲਵਾਂਗੇ। ਇਹਨੂੰ ਆਪਾਂ ਸੇਕ ਲਵਾਵਾਂਗੇ। ਬਹੁਤ ਜਲਦੀ ਸਬਜ਼ੀ ਤਿਆਰ ਹੋ ਜਾਂਦੀ ਹੈ ਜੀ, ਕੋਈ ਝੰਜਟ ਨਹੀਂ ਹੈਗਾ ਇਸ ਸਬਜ਼ੀ ਦਾ। ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਇੱਕ ਚਮਚ ਘਿਓ ਦਾ ਪਾਵਾਂਗੇ। ਹਾਂਜੀ, ਇਹਨੂੰ ਆਪਾਂ ਹੁਣ ਘਿਓ ਦੇ ਵਿੱਚ ਹੀ ਭੁੰਨ ਲਵਾਂਗੇ। ਹਾਂਜੀ, ਇਹਨੂੰ ਥੋੜ੍ਹਾ ਜਿਹਾ ਸੇਕ ਲਵਾ ਕੇ ਆਪਾਂ, ਹਾਂਜੀ, ਇਹਨੂੰ ਹਿਲਾਉਂਦੇ ਰਹਿਣਾ ਜੀ ਇਹਨਾਂ ਨੂੰ ਆਪਾਂ ਅੰਡਿਆਂ ਨੂੰ। ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਨਮਕ ਮਿਰਚ ਪਾ ਦੇਵਾਂਗੇ ਸਵਾਦ ਅਨੁਸਾਰ। ਨਮਕ, ਮਿਰਚ, ਥੋੜ੍ਹੀ ਜਿਹੀ ਹਲਦੀ, ਧਨੀਆ ਪਾਊਡਰ ਇਹਦੇ ਵਿੱਚ ਤਾਂ ਪਾ ਦਾਂਗੇ, ਇਹਦੇ ਸਾਰੇ ਆਲੇ ਦੁਆਲੇ ਇਹ ਮਸਾਲੇ ਨਾਲ ਲਿਪੜ ਜਾਣਗੇ, ਇਸ ਕਰਕੇ ਨਾਲੇ ਟੇਸਟ ਵਧੀਆ ਆਊਗਾ ਇਹਨਾਂ ਦਾ। ਹਾਂਜੀ, ਇਹ ਬਣ ਗਏ ਆਪਣੇ। ਹੁਣ ਆਪਾਂ ਇੱਕ ਫਰਾਈ ਪੈਨ ਲੈ ਲਿਆ, ਉਹਦੇ ਵਿੱਚ ਘਿਓ ਪਾ ਲਿਆ, ਜੀਰਾ ਪਾਤਾ, ਜੀਰਾ ਤੜਕਿਆ ਗਿਆ, ਪਿਆਜ਼ ਚੋਪਰ ਕਰੇ ਹੋਏ ਪਾਤੇ। ਇਹਨੂੰ ਆਪਾਂ ਹਿਲਾਵਾਂਗੇ ਜੀ ਪਿਆਜ਼ ਨੂੰ। ਪਿਆਜ਼ ਭੁੱਜਣ 'ਤੇ ਆਪਾਂ ਫਿਰ ਇਹਦੇ ਵਿੱਚ ਟਮਾਟਰ ਪਾ ਦੇਵਾਂਗੇ। ਲਸਣ ਅਤੇ ਅਦਰਕ ਦਾ ਪੇਸਟ ਪਾਤਾ, ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਹਾਂਜੀ, ਦੋ ਮੈਂ ਟਮਾਟਰ ਲਏ ਸੀ, ਇਹਨੂੰ ਵੀ ਆਪਾਂ ਚੋਪਰ ਕਰ ਲਿਆ ਸੀਗਾ ਅਤੇ ਇਹ ਵੀ ਆਪਾਂ ਹੁਣ ਇਹਦੇ ਪਿਆਜ਼ਾਂ ਦੇ ਵਿੱਚ ਪਾ ਕੇ ਇਹਨੂੰ ਸੇਕ ਲਵਾਵਾਂਗੇ। ਆਪਾਂ ਨਮਕ ਮਿਰਚ ਪਹਿਲਾਂ ਵੀ ਅੰਡਿਆਂ 'ਚ ਪਾਇਆ ਸੀ, ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਵਾਂਗੇ। ਦੋ ਹਰੀਆਂ ਮਿਰਚਾਂ, ਹਾਂਜੀ, ਨਮਕ, ਹਲਦੀ, ਧਨੀਆ ਪਾਊਡਰ, ਜੀਰਾ ਪਾਊਡਰ ਸਾਰਾ ਪਾਤਾ ਇਹਦੇ ਵਿੱਚ। ਹੁਣ ਆਪਾਂ ਜਿਹੜੇ ਆਪਣਾ ਤੜਕਾ ਦੇਖੋ ਜੀ ਪਿਆ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਪਾਣੀ ਨਹੀਂ ਪਹਿਲਾਂ ਪਾਉਣਾ, ਇਹ 'ਚ ਆਂਡੇ ਜਿਹੜੇ ਆਪਾਂ ਕੀਤੇ ਸੀਗੇ ਉਹ ਪਾ ਕੇ ਥੋੜ੍ਹਾ ਸੇਕ ਲਵਾਵਾਂਗੇ। ਸੇਕ ਲਵਾਉਣ ਤੋਂ ਬਾਅਦ 'ਚ ਆਪਾਂ ਅੱਧਾ ਗਲਾਸ ਪਾਣੀ ਦਾ ਪਾਵਾਂਗੇ। ਹਾਂਜੀ, ਇਹਨੂੰ ਆਪਾਂ ਸੇਕ ਲਵਾਵਾਂਗੇ। ਹਾਂਜੀ, ਸੇਕ ਲਵਾ ਕੇ ਇਹਦੇ ਵਿੱਚ ਕਸਤੂਰੀ ਮੇਥੀ ਪਾਤੀ। ਆਪਣੀ ਆਂਡੇ ਦੀ ਗਰੇਵੀ ਬਣ ਗਈ ਆ, ਸਬਜ਼ੀ ਆਪਣੀ ਤਿਆਰ ਆ ਜੀ। ਐਗ ਕਰੀ ਬਣ ਕੇ ਤਿਆਰ ਆ ਜੀ ਆਪਣੇ। ਇਹਨੂੰ ਆਪਾਂ ਹੁਣ ਪਲੇਟਿੰਗ ਕਰਾਂਗੇ, ਧਨੀਆ ਉੱਤੋਂ ਦੀ ਪਾ ਦੇਵਾਂਗੇ ਫਿਰ ਆਪਾਂ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਨਾ ਜੀ।